13 ਦੇ 13 ਉਮੀਦਵਾਰ ਜਿਹੜੇ ਇਹਨਾਂ ਕੋਲ ਉਹੋ ਜਿਹੇ ਹੈਗੇ ਜਿਹੜੇ ਚੰਗੀ ਵੋਟ ਲਿਜਾਣ ਵਾਲੇ ਨੇ।
ਜੀ।
ਇਸ ਕਰਕੇ ਮੈਨੂੰ ਤਾਂ ਕਈ ਵਾਰੀ ਇਹ ਵੀ ਖਦਸ਼ਾ ਲੱਗਦਾ ਹੈ ਵੀ ਕਿਤੇ ਇਹਨਾਂ Lok Sabha ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਨਾਲੋਂ ਵੋਟ ਨਾ ਵਧਾ ਜੇ ਆਪ।
ਅੱਛਾ ਜੀ।
ਇਹ ਕੋਈ ਅਤਕਥਨੀ ਨਹੀਂ ਹੋਊਗੀ, ਕਿਉਂਕਿ ਅਕਾਲੀ ਦਲ ਜਿਸ ਦਾ ਜੋ ਹਸ਼ਰ ਹੋਇਆ ਹੈ, ਅਕਾਲੀ ਦਲ ਜਿਨ੍ਹਾਂ ਲੀਹਾਂ ਤੇ ਚੱਲ ਰਿਹਾ ਹੈ, ਵੀ ਇਹ ਹੋਵੇ ਵੀ ਕਿਤੇ ਅਕਾਲੀ ਦਲ ਦਾ ਵੋਟ ਘਟ ਜੇ।
ਹੂੰ ਹੂੰ
ਤੁਸੀਂ ਇਹਦੇ ਲਈ ਦੋ ਉਦਾਹਰਨਾਂ ਤੁਹਾਡੇ ਸਾਹਮਣੇ ਸਪਸ਼ਟ ਨੇ।
ਜੀ।
2022 ਤੋਂ ਬਾਅਦ ਸੰਗਰੂਰ ਦੀ ਬਾਈ ਇਲੈਕਸ਼ਨ ਹੋਈ, ਜਿੱਥੇ ਸਿਮਰਨਜੀਤ ਸਿੰਘ ਮਾਨ ਨੇ ਚੋਣ ਜਿੱਤੀ।
ਜੀ। ਜੀ ਜੀ।
ਭਾਰਤੀ ਜਨਤਾ ਪਾਰਟੀ ਦੀ ਵੋਟ ਅਕਾਲੀ ਦਲ ਨਾਲੋਂ ਵੱਧ ਸੀ, ਹਾਲਾਂਕਿ ਅਕਾਲੀ ਦਲ ਨਾਲ ਬਹੁਜਨ ਸਮਾਜ ਪਾਰਟੀ ਦਾ ਅਲਾਇੰਸ ਵੀ ਸੀ।
ਜੀ। ਜੀ।
ਉਸ ਤੋਂ ਬਾਅਦ ਆਈ ਜਲੰਧਰ ਦੀ ਜਿਮਨੀ ਚੋਣ।
ਜੀ।
ਜਲੰਧਰ ਦੇ ਵਿੱਚ ਅਕਾਲੀ ਦਲ ਤੇ ਇਹ ਕਹਿ ਲਈਏ ਭਾਰਤੀ ਜਨਤਾ ਪਾਰਟੀ ਨੇੜੇ ਤੇੜੇ ਸੀ, 1-ਅੱਧੇ% ਦਾ ਹੀ ਫਰਕ ਸੀ, ਭਾਰਤੀ ਜਨਤਾ ਪਾਰਟੀ ਘੱਟ ਸੀ।
ਜੀ।
ਪਰ ਨਾਲ ਸਾਨੂੰ ਇਹ ਯਾਦ ਰੱਖਣਾ ਪਊ ਵੀ ਉਦੋਂ ਬਹੁਜਨ ਸਮਾਜ ਪਾਰਟੀ ਦਾ ਅਕਾਲੀ ਦਲ ਨਾਲ ਅਲਾਇੰਸ ਸੀ ਤੇ ਜਲੰਧਰ ਦੇ ਵਿੱਚ ਬਸਪਾ ਦਾ ਹੋਲਡ ਹੈ।
ਜੀ ਜੀ।
ਉਹਦੇ ਬਾਵਜੂਦ ਹੁਣ ਬਹੁਜਨ ਸਮਾਜ ਪਾਰਟੀ ਦਾ ਅਕਾਲੀ ਦਲ ਨਾਲ ਕੋਈ ਅਲਾਇੰਸ ਨਹੀਂ। ਇਸ ਲਈ ਅਕਾਲੀ ਦਲ ਪਹਿਲੀ ਵਾਰੀ ਆਪ ਦੇ ਦਮ ਤੇ ਜਿਹੜਾ ਹੈ ਉਹ ਚੋਣਾਂ ਲੜ ਰਿਹਾ, ਭਾਰਤੀ ਜਨਤਾ ਪਾਰਟੀ ਵੀ ਆਪ ਦੇ ਦਮ ਤੇ ਚੋਣਾਂ ਲੜ ਰਹੀ ਹੈ। ਇਸ ਲਈ ਮੈਨੂੰ ਇਹ ਲੱਗਦਾ ਹੈ ਵੀ ਜ਼ਿਆਦਾਤਰ ਹਲਕਿਆਂ ਦੇ ਵਿੱਚ ਮੁਕਾਬਲਾ ਹੀ ਅਕਾਲੀ ਦਲ ਤੇ ਭਾਜਪਾ ਦਾ ਇਸ ਦੇ ਚੱਕਰ 'ਚ ਰਹਿ ਜਾਣਾ ਵੀ ਆਪਾਂ ਕਿਹਨੂੰ ਹਰਾਉਣਾ ਹੈ, ਤੇ ਜ਼ਿਆਦਾਤਰ ਹਲਕਿਆਂ ਦੇ ਵਿੱਚ ਨੰਬਰ 1 ਤੇ ਨੰਬਰ 2 ਦੀ ਲੜਾਈ ਆਪ ਦੀ ਤੇ ਕਾਂਗਰਸ ਦੀ ਰਹਿ ਜਾਂਦੀ ਹੈ।
ਉਹ ਕਿਹੜੇ ਤੱਥ ਨੇ ਜਿਹੜੇ ਤੁਸੀਂ ਮਹਿਸੂਸ ਕਰਦੇ ਕਿ ਬੀਜੇਪੀ ਦਾ ਜਿਹੜਾ ਵੋਟ ਸ਼ੇਅਰ ਆ ਉਹ ਅਕਾਲੀ ਦਲ ਦੇ ਨਾਲੋਂ ਜ਼ਿਆਦਾ ਆ ਸਕਦਾ ਇਸ ਵਾਰ? ਜੀ।
ਇੱਕ ਤਾਂ ਤੁਸੀਂ ਦੇਖੋ ਵੀ ਜਦੋਂ ਤੁਸੀਂ 2019 ਦੀ ਇਲੈਕਸ਼ਨ ਨਾਲ ਕੰਪੇਅਰ ਕਰਦੇ ਹੋ, ਅਰਬਨ ਦੇ ਵਿੱਚ ਜਿਹੜਾ ਅਸੀਂ ਕਹਿੰਦੇ ਵੀ ਸ਼ਹਿਰੀ ਖੇਤਰਾਂ ਚੋਂ ਵੋਟ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਉਦੋਂ ਵਧੀ ਸੀ।
ਜੀ। ਜੀ।
ਇਸ ਵਾਰ ਵੀ ਤੁਸੀਂ ਮੰਨੋ ਭਾਵੇਂ ਨਾ ਮੰਨੋ, ਇਸ ਗੱਲ ਨੂੰ ਸਾਡੇ ਦਰਸ਼ਕ ਮੰਨਣ ਨਾ ਮੰਨਣ, ਵੀ ਰਾਮ ਮੰਦਰ ਦਾ ਮੁੱਦਾ ਕੁਛ ਹੱਦ ਤੱਕ ਲੋਕਾਂ ਦੇ ਵਿੱਚ ਹੈ, ਜਿਹਦੇ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਸ਼ਹਿਰੀ ਵੋਟ ਪੈਣ ਦੇ ਕਾਫੀ ਚਾਂਸ ਨੇ।
ਪਰ ਇੱਕ ਗੱਲ, ਜਿਹੜਾ ਰਾਮ ਮੰਦਿਰ ਦਾ ਮੁੱਦਾ ਭਗਵਾਨ ਜੀ ਦਾ, ਉਹ ਜਿਹੜੇ ਤਿੰਨ ਗੇੜਾਂ ਦੀਆਂ ਵੋਟਾਂ ਪਈਆਂ ਉਹਦੇ 'ਚ ਕਿਤੇ ਦਿਖਾਈ ਨਹੀਂ ਦਿੱਤਾ, ਤੇ ਪੰਜਾਬ 'ਚ ਕੀ ਵੱਖਰੇ ਤੌਰ ਤੇ ਦਿਖਾਈ ਦੇ ਰਿਹਾ ਜੀ?
ਨਹੀਂ, ਮੈਂ ਨਹੀਂ ਕਹਿੰਦਾ ਵੀ ਕੋਈ ਉਹਦੇ ਲਈ ਨਾ ਕੋਈ ਬੀਜੇਪੀ ਦੀ ਲਹਿਰ ਬਣਾਤੀ।
ਜੀ।
ਜੇ ਅੱਜ ਅਸੀਂ ਬੀਜੇਪੀ ਦੀਆਂ 250 ਸੀਟਾਂ ਦੇ ਆਸ-ਪਾਸ ਸੀਟਾਂ ਮੰਨਦੇ ਹਾਂ ਉਹ ਓਵਰਆਲ, ਤਾਂ ਉਹਦੇ 'ਚ ਰਾਮ ਮੰਦਰ ਦਾ ਮੁੱਦੇ ਦਾ ਇੰਪੈਕਟ ਤਾਂ ਹੈ ਨਾ। ਜੇ ਉਹ ਨਾ ਹੁੰਦਾ ਤਾਂ ਹੋ ਸਕਦਾ 200 ਲੈ ਰਹਿ ਜਾਂਦੇ ਇਹ।
ਹੂੰ
ਇਸ ਲਈ ਅਸੀਂ ਪੰਜਾਬ ਦੇ ਮਸਲੇ ਦੇ ਵਿੱਚ ਜਦੋਂ ਗੱਲ ਕਰਦੇ ਹਾਂ ਤਾਂ ਇਹ ਕਹਾਂਗੇ ਵੀ ਇੱਕ ਵੋਟ ਨਾਲ ਜੁੜਨ ਲਈ, ਦੂਜਾ ਮੋਦੀ ਦੀ ਪਰਸਨੈਲਿਟੀ, ਚਾਹੇ ਉਹ 2% ਹਿੰਦੂਆਂ ਤੇ ਅਸਰ ਕਰਦੀ ਹੈ, ਚਾਹੇ 4% ਕਰਦੀ ਹੈ, ਉਹ ਅਲੱਗ ਗੱਲ ਹੈ।
ਹੂੰ
ਉਹਨੂੰ ਵੋਟ ਜਿਹੜੀ ਆ ਉਹ ਪੈਣੀ ਪੈਣੀ।
ਪਰ ਇੱਕ ਹੋਰ ਗੱਲ ਹੈ, ਕਹਿੰਦੇ ਜਿਹੜਾ ਪੰਜਾਬ ਦਾ ਹਿੰਦੂ ਆ ਉਹ ਉਹਦੇ 'ਚ ਪੰਜਾਬੀ ਪੁਣਾ ਬਹੁਤ ਵੱਸਦਾ, ਉਹ ਦੂਜੇ ਦੇ ਪ੍ਰਦੇਸ਼ਾਂ ਦੇ ਹਿੰਦੂਆਂ ਨਾਲੋਂ ਇੱਕ ਆਪਣੀ ਐਡਵਾਂਸ ਸੋਚ ਰੱਖਦਾ।
ਕੋਈ ਸ਼ੱਕ ਨਹੀਂ।
ਪੰਜਾਬ ਦਾ ਕਹਿੰਦੇ ਹਿੰਦੂ ਲੋੜ ਪੈਣ ਤੇ ਬਾਦਲ ਸਾਹਿਬ ਨੂੰ ਪਿਆ, ਲੋੜ ਪੈਣ ਤੇ ਕੈਪਟਨ ਅਮਰਿੰਦਰ ਨੂੰ ਪੈ ਗਿਆ, ਲੋੜ ਪੈਣ ਤੇ ਸ਼ਹਿਰਾਂ ਦੇ ਸ਼ਹਿਰ Bhagwant Mann ਦੇ ਹੱਕ ਦੇ ਵਿੱਚ ਢੁੱਕ ਗਏ ਨੇ।
ਨਹੀਂ, ਮੈਂ ਤਾਂ ਜਿਹੜਾ ਆਪਾਂ ਕਹਿੰਦੇ ਆ ਵੀ ਆਪਣੀ ਪਾਸਟ ਐਕਸਪੀਰੀਅੰਸ ਦੀ ਜਿਹੜੀ ਅਸੀਂ ਗੱਲ ਕਰੀਏ, ਜਿਵੇਂ ਜਲੰਧਰ ਬਾਈ ਇਲੈਕਸ਼ਨ ਸੀ, ਦੋ ਵਿਧਾਨ ਸਭਾ ਹਲਕਿਆਂ 'ਚੋਂ ਬੀਜੇਪੀ ਲੀਡ ਵੀ ਕਰ ਗਈ, ਹਾਲਾਂਕਿ ਉਦੋਂ ਸਾਰੀਆਂ ਪਾਰਟੀਆਂ ਦੀ ਜਿਹੜੀ ਹੈ ਉਹ ਸਿਰ ਧੜ ਦੀ ਬਾਜੀ ਲੱਗੀ ਹੋਈ।
ਜੀ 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 ਜੀ।
ਇਸ ਲਈ ਜਿਹੜੇ ਅਸੀਂ ਪਿਛਲੇ ਐਨਾਲਿਸਿਸ ਦੀ ਗੱਲ ਕਰੀਏ, ਹੁਣ ਵੋਟਰ ਦੇ ਮਨ ਦੇ ਵਿੱਚ ਕੀ ਹੈ, ਉਹ ਰਾਮ ਮੰਦਰ ਨੂੰ ਮੰਨਦਾ ਹੈ, ਨਹੀਂ ਮੰਨਦਾ, ਜਾਂ ਮੋਦੀ ਦੀ ਸ਼ਖਸੀਅਤ ਨੂੰ ਮੰਨ ਕੇ ਵੋਟ ਪਾਉਂਦਾ ਨਹੀਂ ਪਾਉਂਦਾ, ਇਹ ਤਾਂ ਟਾਈਮ ਦੱਸੂਗਾ।
ਜੀ
ਪਰ ਜਦੋਂ ਅਸੀਂ ਪਿਛਲਾ ਐਨਾਲਿਸਿਸ ਕਰਦੇ ਹਾਂ, ਉਹਦੇ ਅਕੋਰਡਿੰਗਲੀ ਇਹ ਲੱਗਦਾ ਹੈ ਵੀ ਬੀਜੇਪੀ ਨੂੰ ਸ਼ਹਿਰਾਂ ਦੇ ਵਿੱਚੋਂ ਵੋਟ ਵਧੂਗੀ। ਜਿਹੜੀ ਤੁਸੀਂ ਦੂਜੀ ਗੱਲ ਕਹੀ, ਪਿੰਡਾਂ ਦੀ ਜਿਹੜੀ ਵੋਟ ਹੈ ਉਹ ਵੰਡੀ ਜਾਣੀ ਹੈਗੀ ਜ਼ਿਆਦਾਤਰ, ਇਸ ਲਈ ਸ਼ਹਿਰੀ ਵੋਟ ਬੀਜੇਪੀ ਨੂੰ ਜਾਣ ਦੇ ਚਾਂਸ ਜ਼ਿਆਦਾ ਹੋਣ ਕਰਕੇ ਲੱਗਦਾ ਵੀ ਕੁਝ ਹਲਕਿਆਂ ਦੇ ਵਿੱਚੋਂ ਅਕਾਲੀ ਦਲ ਨਾਲੋਂ ਜਿਹੜੀ ਹੈ ਬੀਜੇਪੀ ਦੀ ਵੋਟ ਵਧੂਗੀ।
ਜੀ ਜੀ
ਫੋਰ ਐਗਜ਼ਾਮਪਲ, ਤੁਸੀਂ ਗੁਰਦਾਸਪੁਰ ਲੱਗਦਾ ਵੀ ਅਕਾਲੀ ਦਲ ਨਾਲੋਂ ਵੋਟ ਜਿਹੜੀ ਹੈ ਉਹ ਜ਼ਿਆਦਾ ਪਊਗੀ। ਇਸੇ ਤਰ੍ਹਾਂ ਤੁਸੀਂ ਲਾ ਲਓ ਵੀ ਹੁਸ਼ਿਆਰਪੁਰ ਦੇ ਵਿੱਚ ਚਾਂਸ ਹੈ ਵੀ ਵੋਟ ਜ਼ਿਆਦਾ ਪਊਗੀ। ਪਟਿਆਲਾ ਦੇ ਵਿੱਚ ਲੱਗਦਾ ਵੀ ਅਕਾਲੀ ਦਲ ਤੇ ਬੀਜੇਪੀ ਦੀ ਟੱਕਰ ਹੋਵੇ, ਅਮਰਿੰਦਰ ਸਿੰਘ ਦਾ ਕਾਰਨ ਹੋਊਗਾ, ਚਲੋ ਪਟਿਆਲਾ ਸ਼ਹਿਰ ਉਹਨਾਂ ਦਾ।
ਜੀ।
ਇਸ ਤਰ੍ਹਾਂ ਕੁਝ ਹਲਕੇ ਨੇ ਜਿੱਥੇ ਬੀਜੇਪੀ ਨੂੰ ਵੋਟ ਜਿਹੜੇ ਜ਼ਿਆਦਾ ਪੈਣ ਦੇ ਚਾਂਸ ਨੇ।
ਅੱਛਾ, ਇੱਕ ਮੇਰਾ ਆਖਰੀ ਸਵਾਲ ਜੀ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬੀਜੇਪੀ ਇਸ ਵਾਰ ਉਹਨਾਂ ਦਾ ਵੋਟ ਸ਼ੇਅਰ ਹੈ ਉਹ ਅਕਾਲੀਆਂ ਨਾਲੋਂ ਜ਼ਿਆਦਾ ਹੋ ਸਕਦਾ ਔਰ ਇਸ ਵਾਰ ਜਿਹੜੇ ਸ਼ਹਿਰਾਂ ਦੇ ਵਿੱਚ ਬੀਜੇਪੀ ਨੂੰ ਵੋਟ ਜ਼ਿਆਦਾ ਪੈ ਸਕਦੀ ਹੈ, ਕੋਈ 13 ਦੇ ਵਿੱਚੋਂ ਤੁਹਾਨੂੰ ਅਜਿਹੀ ਸੀਟ ਲੱਗਦੀ ਹੈ ਜਾਂ ਕੋਈ ਅਜਿਹੀ ਸੀਟਾਂ ਕਿੰਨੀਆਂ ਕੀ ਹੋ ਸਕਦੀਆਂ ਜਿਹੜੀਆਂ ਬਿਲਕੁਲ ਜਿੱਤ ਦੇ ਆਸ-ਪਾਸ ਪਹੁੰਚ ਜਾਣਗੀਆਂ ਜੀ?
ਭਾਰਤੀ ਜਨਤਾ ਪਾਰਟੀ
ਜੀ
ਅੱਜ ਦੀ ਡੇਟ 'ਚ ਅਸੀਂ ਇਹ ਨਹੀਂ ਕਹਿ ਸਕਦੇ ਵੀ ਸ਼ਿਓਰਟੀ ਨਾਲ ਵੀ ਬੀਜੇਪੀ ਕੋਈ ਸੀਟ ਤੋਂ ਜਿੱਤ ਸਕਦੀ।
ਜੀ।
ਪਿਛਲੇ ਵਾਰੀ ਅਕਾਲੀ ਦਲ ਨਾਲ ਅਲਾਇੰਸ ਦੇ ਵਿੱਚ ਇਹਨਾਂ ਨੇ ਦੋ ਸੀਟਾਂ ਜਿੱਤੀਆਂ ਸੀ, ਹੁਸ਼ਿਆਰਪੁਰ ਤੇ ਗੁਰਦਾਸਪੁਰ।
ਜੀ।
ਅੱਜ ਦੀ ਡੇਟ 'ਚ ਤੁਸੀਂ ਹਜੇ, ਕਿਉਂਕਿ ਇਲੈਕਸ਼ਨ ਦੇ ਵਿੱਚ ਟਾਈਮ ਵੀ ਬਹੁਤ ਪਿਆ, ਕਿਉਂਕਿ 1 ਤਰੀਕ ਨੂੰ ਜਿਹੜੀਆਂ ਸਾਡੇ ਵੋਟਾਂ ਪੈਣੀਆਂ ਨੇ, ਉਸ ਤੋਂ ਪਹਿਲਾਂ ਬੀਜੇਪੀ ਨੇ ਰੈਲੀਆਂ ਕਰਨੀਆਂ ਨੇ, ਉਹਦੇ 'ਚ ਪ੍ਰਧਾਨ ਮੰਤਰੀ ਆਉਂਦੇ ਨੇ, ਕੌਣ ਆਉਂਦਾ ਹੈ ਕੌਣ ਨਹੀਂ ਆਉਂਦਾ ਉਹ ਅਜੇ ਡਿਸਾਈਡ ਹੋਊਗਾ ਅਜੇ।
ਜੀ ਜੀ।
ਇਸ ਲਈ ਤੁਸੀਂ ਜਦੋਂ ਅੱਜ ਦੀ ਡੇਟ ਦੀ ਗੱਲ ਕਰਦੇ ਹੋ ਤਾਂ ਲੱਗਦਾ ਨਹੀਂ ਬੀਜੇਪੀ ਕੋਈ ਸੀਟ ਜਿੱਤ ਪਾਊ। ਆਉਣ ਵਾਲੇ ਦਿਨਾਂ 'ਚ ਕੀ ਮਾਹੌਲ ਬਣਦਾ ਹੈ ਇਹ ਟਾਈਮ ਦੱਸੂ।
ਜੀ।